ਪ੍ਰਭੂ ਯੀਸ਼ੂ ਦੇ ਨਾਮ 'ਚ ਆਪ ਸਭ ਨੂੰ ਸ਼ਾਲੋਮ। ਉਮੀਦ ਕਰਦਾ ਹਾਂ ਤੁਸੀਂ ਸਾਰੇ ਪ੍ਰਭੂ 'ਚ ਠੀਕ ਹੋਵੋਗੇ। ਚੇਲਿਆਂ ਦੇ ਕਰਤੱਵ 27ਵਾਂ ਅਧਿਆਏ 13ਵੇਂ ਵਚਨ ਤੋਂ। ਜਦੋਂ ਦੱਖਣ ਦੀ ਹਵਾ ਹੌਲੀ-ਹੌਲੀ ਚੱਲਣ ਲੱਗੀ ਤਾਂ ਇਹ ਸੋਚਿਆ ਕਿ ਸਾਡਾ ਕੰਮ ਪੂਰਾ ਹੋ ਗਿਆ ਅਤੇ ਲੰਗਰ ਚੁੱਕ ਲਿਆ ਅਤੇ ਕਰੇਤ ਦੇ ਨਾਲ-ਨਾਲ ਚੱਲੇ। ਪਰ ਥੋੜ੍ਹੀ ਦੇਰ ਬਾਅਦ ਉਸ ਪਾਸਿਓਂ ਇੱਕ ਵੱਡਾ ਤੂਫਾਨ ਆਇਆ, ਜਿਸ ਨੂੰ ਯਰਕੁਲੀਨ ਕਹਿੰਦੇ ਹਨ। ਜਦੋਂ ਜਹਾਜ਼ ਹਨੇਰੀ 'ਚ ਫਸਿਆ ਤਾਂ ਉਹ ਉਹਦੇ ਸਾਹਮਣੇ ਠਹਿਰ ਨਾ ਸਕਿਆ ਅਤੇ ਸਾਡੀ ਕੋਸ਼ਿਸ਼ ਕਾਮਯਾਬ ਨਾ ਹੋਈ ਅਤੇ ਅਸੀਂ ਰੁੜ੍ਹਦੇ ਹੀ ਚਲੇ ਗਏ। ਕਲੌਦੇ ਨਾਮ ਦੇ ਛੋਟੇ ਜਿਹੇ ਟਾਪੂ ਹੇਠ ਅਸੀਂ ਰੁੜ੍ਹਦੇ-ਰੁੜ੍ਹਦੇ ਅਸੀਂ ਜਹਾਜ਼ ਨੂੰ ਕਾਬੂ ਦੇ ਵਿੱਚ ਕੀਤਾ ਅਤੇ ਉਹਨਾਂ ਨੇ ਉਸ ਨੂੰ ਥੱਲਿਓਂ ਕੱਢਿਆ ਅਤੇ ਕਈ ਯਤਨ ਕਰਕੇ ਜਹਾਜ਼ ਨੂੰ ਥੱਲਿਓਂ ਬੰਨ੍ਹਿਆ। ਇਸ ਡਰ ਦੇ ਕਾਰਨ ਕਿ ਕਿਤੇ ਸੁਰਤਿਸ ਵਿੱਚ ਨਾ ਫਸ ਜਾਈਏ, ਪਾਲ ਅਤੇ ਸਾਮਾਨ ਸਾਰਾ ਉਤਾਰ ਕੇ ਰੁੜ੍ਹਦੇ ਹੋਏ ਚਲੇ ਗਏ। ਜਦੋਂ ਅਸੀਂ ਹਨੇਰੀ ਦੇ ਕਾਰਨ ਬਹੁਤ ਮੁਸ਼ੱਕਤ ਅਤੇ ਤਕਲੀਫ ਸਹੀ ਅਤੇ ਤੀਸਰੇ ਦਿਨ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਜਹਾਜ਼ ਦੇ ਵਿਚਲਾ ਸਾਰਾ ਸਾਮਾਨ ਵੀ ਸੁੱਟ ਦਿੱਤਾ। ਅਤੇ ਜਦ ਬਹੁਤ ਦਿਨਾਂ ਤੱਕ ਨਾ ਸੂਰਜ ਅਤੇ ਨਾ ਤਾਰੇ ਵਿਖਾਈ ਦਿੱਤੇ, ਵੱਡੀ ਹਨੇਰੀ ਚੱਲਦੀ ਹੀ ਰਹੀ।
ਤਾਂ ਆਖਰ 'ਚ ਸਾਡੇ ਬਚਣ ਦੀ ਸਾਰੀ ਉਮੀਦ ਜਾਂਦੀ ਰਹੀ। ਤਾਂ ਆਖਰ 'ਚ ਸਾਡੇ ਬਚਣ ਦੀ ਸਾਰੀ ਉਮੀਦ ਜਾਂਦੀ ਰਹੀ। ਜਦੋਂ ਬਹੁਤ ਦਿਨਾਂ ਤੱਕ ਨਾ ਸੂਰਜ ਨਾ ਤਾਰੇ ਵਿਖਾਈ ਦਿੱਤੇ ਅਤੇ ਵੱਡੀ ਹਨੇਰੀ ਚੱਲਦੀ ਰਹੀ, ਤਾਂ ਆਖਰ 'ਚ ਸਾਡੇ ਬਚਣ ਦੀ ਸਾਰੀ ਉਮੀਦ ਜਾਂਦੀ ਰਹੀ। ਪਿਆਰਿਓ, ਪੌਲੁਸ ਜਿਸ ਜਹਾਜ਼ 'ਚ ਯਾਤਰਾ ਕਰ ਰਿਹਾ ਸੀ, ਉਹ ਖਤਰੇ 'ਚ ਪੈ ਗਿਆ। ਇਹ ਪੌਲੁਸ ਕੌਣ ਹੈ? ਪਵਿੱਤਰ ਵਿਅਕਤੀ, ਪਵਿੱਤਰ ਪਰਮੇਸ਼ਵਰ ਦੀ ਸੇਵਾ ਕਰ ਰਿਹਾ ਸੀ। ਪਾਪ 'ਚ ਪੈ ਕੇ ਨਾਸ਼ ਹੋਏ ਲੋਕਾਂ ਨੂੰ ਬਚਾਉਣਾ ਹੈ, ਪਰਮੇਸ਼ਵਰ ਦੇ ਵਚਨ ਦਾ ਪ੍ਰਚਾਰ ਕਰਨਾ ਹੈ। ਇਹ ਸੋਚ ਕੇ ਆਸ ਕਰਨ ਵਾਲਾ ਬਹੁਤ ਹੀ ਮਿਹਨਤੀ ਵਿਅਕਤੀ ਜੋ ਕਰੂਸ ਦਾ ਸੀ, ਪਰਮੇਸ਼ਵਰ ਦਾ ਬਹੁਤ ਹੀ ਡਰ ਭੈ ਰੱਖਣ ਵਾਲਾ ਇਨਸਾਨ ਸੀ। ਜੇ ਮੈਂ ਸੁਸਮਾਚਾਰ ਨਾ ਸੁਣਾਵਾਂ ਤਾਂ ਮੇਰੇ ਤੇ ਹਾਏ। ਇਹ ਕਹਿਣ ਵਾਲਾ ਸੁਸਮਾਚਾਰ ਪ੍ਰਚਾਰਕ ਯੀਸ਼ੂ ਮਸੀਹ ਦੇ ਚੇਲਿਆਂ ਨਾਲੋਂ ਵੀ ਜ਼ਿਆਦਾ, ਬਹੁਤ ਜ਼ਿਆਦਾ ਮਿਹਨਤ ਕਰਨ ਵਾਲਾ ਇਹ ਅਦਭੁਤ ਸੇਵਕ, ਉਹ ਜਿਹੜੇ ਜਹਾਜ਼ 'ਚ ਯਾਤਰਾ ਕਰ ਰਿਹਾ ਸੀ, ਉਹ ਖਤਰੇ 'ਚ ਪੈ ਗਿਆ। ਐਸਾ ਭਿਆਨਕ ਖਤਰਾ ਪੈ ਗਿਆ ਸੀ ਕਿ ਉਹਨਾਂ ਦੇ ਬਚਣ ਦੀ ਕੋਈ ਵੀ ਉਮੀਦ ਨਹੀਂ ਸੀ, ਆਸ ਨਹੀਂ ਸੀ, ਬਚਣ ਦੀ ਬਿਲਕੁਲ ਵੀ ਆਸ ਨਹੀਂ ਸੀ। ਪਿਆਰਿਓ, ਅੱਜ ਸਾਡੇ ਵਿੱਚੋਂ ਕੁਝ ਲੋਕਾਂ ਦੀ ਇਹ ਸੋਚ ਆ, ਮੈਂ ਪ੍ਰਭੂ ਤੇ ਵਿਸ਼ਵਾਸ ਕਰਦਾ ਹਾਂ ਨਾ, ਮੈਂ ਮਸੀਹ ਦੇ ਲਹੂ 'ਚ ਧੋ ਕੇ ਪਾਕ ਸਾਫ਼ ਕੀਤਾ ਗਿਆ ਹਾਂ ਨਾ, ਮੈਂ ਪਰਮੇਸ਼ਵਰ ਦੀ ਸੰਤਾਨ ਹਾਂ ਨਾ, ਮੈਂ ਪ੍ਰਾਰਥਨਾ ਕਰ ਰਿਹਾ ਹਾਂ ਨਾ, ਮੈਂ ਭੁੱਖੇ ਰਹਿ ਕੇ ਉਪਵਾਸ ਰੱਖ ਕੇ ਪ੍ਰਾਰਥਨਾ ਕਰਦਾ ਹਾਂ ਨਾ, ਵਚਨ ਨੂੰ ਪੜ੍ਹਦਾ ਹਾਂ ਨਾ, ਅਤੇ ਮੈਂ ਲਗਾਤਾਰ ਸੰਗਤੀ ਦੇ ਵਿੱਚ ਵੀ ਜਾਂਦਾ ਹਾਂ ਨਾ, ਮੈਂ ਆਪਣੇ ਨਾਲ ਹੋਰ ਵੀ ਲੋਕਾਂ ਨੂੰ ਉੱਧਾਰ 'ਚ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਪਰ ਮੇਰੇ ਜੀਵਨ ਦੇ ਵਿੱਚ ਕਿਉਂ ਐਸੀ ਹਨੇਰੀ ਆ, ਵੱਡੀ ਹਨੇਰੀ? ਇੱਥੇ ਅਸੀਂ ਇਸ ਤਰ੍ਹਾਂ ਪੜ੍ਹਿਆ ਵੇਖਿਆ ਹੈ ਨਾ, ਅਤੇ ਜਦ ਬਹੁਤ ਦਿਨਾਂ ਤੱਕ ਨਾ ਸੂਰਜ ਨਾ ਤਾਰੇ ਦਿਖਾਈ ਦਿੱਤੇ, ਇੱਕ ਵੱਡੀ ਹਨੇਰੀ ਸਾਡੇ ਜਹਾਜ਼ ਉੱਪਰ ਆ ਵੱਜੀ। ਇੱਥੇ ਪੰਜਾਬੀ ਦੇ ਵਿੱਚ ਵੱਡੀ ਹਨੇਰੀ ਲਿਖਿਆ ਹੋਇਆ ਹੈ। ਇਹੀ ਤੂਫਾਨ ਆ। ਤੂਫਾਨ ਉੱਠ ਗਿਆ। ਇਹ ਤੂਫਾਨ ਜਿੱਥੇ ਇਹ ਯਾਤਰਾ ਕਰ ਰਹੇ ਸੀ ਉਸੇ ਇਲਾਕੇ ਵਿੱਚ ਸੀ। ਜਿਹੜੀ ਮੰਜ਼ਿਲ ਤੱਕ ਉਹਨਾਂ ਨੇ ਪਹੁੰਚਣਾ ਹੈ, ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦੀ ਯਾਤਰਾ 'ਚ ਰੁਕਾਵਟ ਬਣਦੇ ਹੋਏ ਉਹ ਮੰਜ਼ਿਲ ਤੱਕ ਪਹੁੰਚ ਨਾ ਸਕੇ।
ਉਹਨਾਂ ਨੂੰ ਬਹੁਤ ਹੀ ਖਤਰੇ ਦੇ ਵਿੱਚ ਪਾ ਦਿੱਤਾ। ਅੱਜ ਸਾਡੇ ਵਿੱਚੋਂ ਕੁਝ ਲੋਕ ਸ਼ੁਰੂ ਕਰ ਚੁੱਕੇ ਆ, ਪੜ੍ਹਾਈ ਤਾਂ ਸ਼ੁਰੂ ਕਰ ਦਿੱਤੀ ਆ, ਬੜੀ ਉਮੀਦ ਦੇ ਨਾਲ ਯਤਨ ਕੀਤੇ ਆ। ਕਿਹੜੇ ਯਤਨ ਕੀਤੇ ਆ ਉਹ ਤੁਸੀਂ ਹੀ ਜਾਣਦੇ ਹੋ, ਪਰ ਕੋਸ਼ਿਸ਼ ਸ਼ੁਰੂ ਕੀਤੀ ਆ ਵੱਡੇ ਵਿਸ਼ਵਾਸ ਦੇ ਨਾਲ, ਆਤਮਿਕ ਯਾਤਰਾ ਸ਼ੁਰੂ ਕੀਤੀ ਆ, ਆਪਣੇ ਪਰਿਵਾਰ ਨੂੰ ਸ਼ੁਰੂ ਕੀਤਾ ਹੈ। ਹਜੇ ਹੁਣੇ ਹੀ ਵਿਆਹ ਹੋਇਆ ਹੈ, ਵਿਆਹ ਜੀਵਨ ਸ਼ੁਰੂ ਹੋ ਚੁੱਕਿਆ, ਤੁਸੀਂ ਕਾਲਜ 'ਚ ਜੁਆਇਨ ਹੋਏ ਹੋ, ਕਾਲਜ ਦੀ ਪੜ੍ਹਾਈ ਸ਼ੁਰੂ ਕੀਤੀ ਆ। ਉਸੇ ਤਰ੍ਹਾਂ ਹੀ ਪਰਮੇਸ਼ਵਰ ਦੀ ਦਇਆ ਨਾਲ ਤੁਸੀਂ ਨੌਕਰੀ ਪਾ ਕੇ ਨੌਕਰੀ ਤੇ ਜੁਆਇਨ ਹੋਏ ਹੋ, ਨਵੇਂ-ਨਵੇਂ ਘਰ 'ਚ ਤੁਸੀਂ ਕਦਮ ਰੱਖਿਆ ਹੈ, ਕਾਰੋਬਾਰ ਸ਼ੁਰੂ ਕੀਤਾ ਹੈ। ਸ਼ੁਰੂਆਤ ਤਾਂ ਚੰਗੀ ਆ, ਲੇਕਿਨ ਸ਼ਾਂਤੀ ਦੇ ਨਾਲ ਤੁਹਾਡੀ ਯਾਤਰਾ ਜਦੋਂ ਅੱਗੇ ਵਧ ਰਹੀ ਸੀ ਤਾਂ ਅਚਾਨਕ ਤੂਫਾਨ ਆ ਗਿਆ, ਅਚਾਨਕ ਬਿਪਤਾ ਆ ਗਈ, ਅਚਾਨਕ ਵੱਡੀ ਹਨੇਰੀ ਆ ਗਈ। ਤੁਹਾਡੇ ਪਰਿਵਾਰ 'ਚ, ਤੁਹਾਡੇ ਕੰਮ 'ਚ, ਤੁਹਾਡੇ ਕਾਰੋਬਾਰ 'ਚ ਸਮੱਸਿਆ ਆ ਗਈ। ਉਹਨੇ ਤੁਹਾਨੂੰ ਡਰਾ ਦਿੱਤਾ, ਤੁਹਾਡੇ ਆਲੇ-ਦੁਆਲੇ ਦੇ ਸਾਰੇ ਵਾਤਾਵਰਨ ਨੂੰ ਅੰਧਕਾਰ 'ਚ ਬਦਲ ਦਿੱਤਾ। ਕੀ ਕਰਨਾ ਸਮਝ ਨਹੀਂ ਆ ਰਿਹਾ, ਕੁਝ ਵੀ ਸੁੱਝ ਨਹੀਂ ਰਿਹਾ। ਇੱਕ ਵਾਰ ਸੋਚੋ, ਸਮੁੰਦਰ ਦੇ ਵਿੱਚ ਜਦੋਂ ਜਹਾਜ਼ ਹੈ, ਤੂਫਾਨ ਦੇ ਦੁਆਰਾ ਜਹਾਜ਼ ਜਦੋਂ ਹਿੱਲ ਰਿਹਾ ਸੀ ਤਾਂ ਦੱਸੋ ਫਿਰ ਕੋਈ ਕੀ ਕਰ ਸਕਦਾ ਹੈ? ਉਹਨਾਂ ਨੇ ਕਿਸ ਤਰ੍ਹਾਂ ਉਸ ਤੂਫਾਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ? ਉਹਨਾਂ ਨੇ ਕਿਸ ਤਰ੍ਹਾਂ ਤੇਜ਼ ਚੱਲ ਰਹੀ ਹਨੇਰੀ ਨੂੰ ਉਹਨਾਂ ਨੇ ਕਿਸ ਤਰ੍ਹਾਂ ਸ਼ਾਂਤ ਕੀਤਾ? ਕੀ ਇਹ ਉਹਨਾਂ ਦੇ ਆਪਣੇ ਵੱਸ ਦੇ ਵਿੱਚ ਆ? ਬੋਲੋ, ਕੁਝ ਨਹੀਂ ਆ। ਅੱਜ ਤੁਹਾਡੀ ਸਥਿਤੀ ਵੀ ਇਸੇ ਤਰ੍ਹਾਂ ਦੀ ਆ। ਜੋ ਸਮੱਸਿਆਵਾਂ ਉੱਠ ਰਹੀਆਂ, ਕੀ ਉਹਨਾਂ ਨੂੰ ਰੋਕਣ ਦਾ ਹੱਲ ਤੁਹਾਡੇ ਕੋਲ ਹੈ? ਤੁਸੀਂ ਅੱਗੇ ਨਾ ਵੱਧ ਸਕੋ, ਸ਼ਾਂਤੀ ਨਾਲ ਸੋ ਨਾ ਸਕੋ, ਨਾ ਹੀ ਰੱਜ ਕੇ ਖਾ ਸਕੋ। ਐਸੀਆਂ ਡਰਾਉਣ ਵਾਲੀਆਂ ਸਮੱਸਿਆਵਾਂ ਨੂੰ ਕੀ ਦੂਰ ਕਰਨ ਵਾਲੀ ਸ਼ਕਤੀ ਤੁਹਾਡੇ ਵਿੱਚ ਹੈ? ਨਹੀਂ ਆ। ਐਸੇ ਸਮੇਂ ਤੇ ਅਸੀਂ ਜੇ ਕੰਢੇ ਪਹੁੰਚਣਾ ਹੈ ਤਾਂ ਕੀ ਕਰਨਾ? ਜ਼ਿੰਦਗੀ ਦੇ ਪ੍ਰਤੀ ਹੀ ਜੇ ਆਸ ਜਾ ਚੁੱਕੀ ਹੈ ਤਾਂ, ਜ਼ਿੰਦਗੀ ਦੇ ਪ੍ਰਤੀ ਹੀ ਜੇ ਨਿਰਾਸ਼ਾ ਤੁਹਾਡੇ ਉੱਪਰ ਆ ਗਈ ਹੈ ਤਾਂ, ਅਤੇ ਤੁਸੀਂ ਸੋਚਦੇ ਹੋ ਮੈਂ ਕਿਉਂ ਜੀ ਰਿਹਾ ਹਾਂ, ਸਮਝ ਨਹੀਂ ਆ ਰਿਹਾ, ਮੈਂ ਕਿਉਂ ਜ਼ਿੰਦਾ ਹਾਂ, ਮੈਨੂੰ ਸਮਝ ਨਹੀਂ ਆ ਰਿਹਾ, ਮੈਂ ਕਿਉਂ ਨੌਕਰੀ ਕਰ ਰਿਹਾ, ਮੈਨੂੰ ਸਮਝ ਨਹੀਂ ਆ ਰਿਹਾ।
ਮੈਂ ਕਿਉਂ ਕੋਸ਼ਿਸ਼ ਕਰ ਰਿਹਾ ਸਮਝ ਨਹੀਂ ਆ ਰਿਹਾ, ਕਿਉਂ ਕਾਰੋਬਾਰ ਕਰ ਰਿਹਾ ਮੈਨੂੰ ਸਮਝ ਨਹੀਂ ਆ ਰਿਹਾ। ਜੇ ਤੁਸੀਂ ਐਸੇ ਹਾਲਾਤਾਂ ਦੇ ਵਿੱਚੋਂ ਨਿਕਲ ਰਹੇ ਹੋ ਤਾਂ ਕੀ ਕਰਨਾ ਹੈ? ਭੈਣੋ ਅਤੇ ਭਰਾਵੋ, ਆਤਮਿਕ ਲੋਕਾਂ ਨੂੰ ਵੀ ਤਕਲੀਫ ਹੁੰਦੀ ਆ। ਆਤਮਿਕ ਲੋਕਾਂ ਨੂੰ ਵੀ ਦੁੱਖ ਹੁੰਦਾ ਹੈ। ਆਤਮਿਕ ਲੋਕਾਂ ਦੇ ਜੀਵਨ 'ਚ ਵੀ ਖਤਰੇ ਨਾਲ ਭਰੀਆਂ ਸਮੱਸਿਆਵਾਂ ਆਉਂਦੀਆਂ ਹੈ। ਕੀ ਪਾਪ ਕਰਨ ਤੇ ਹੀ ਖਤਰੇ ਆਉਂਦੇ ਆ? ਕੀ ਪਾਪ ਕਰਨ ਤੇ ਹੀ ਘਟਨਾਵਾਂ ਹੁੰਦੀਆਂ ਹੈ? ਕੀ ਪਾਪ ਕਰਨ ਤੇ ਹੀ ਬਿਮਾਰੀਆਂ ਹੁੰਦੀਆਂ ਹੈ? ਕੀ ਪਾਪ ਕਰਨ ਤੇ ਹੀ ਸਾਡੇ 'ਚ ਬਿਪਤਾ ਆਉਂਦੀਆਂ? ਨੋ, ਇਹ ਸੱਚ ਨਹੀਂ ਆ। ਯੈਸ, ਪਾਪ ਦੀ ਮਜ਼ਦੂਰੀ ਹੈ, ਉਹ ਮੌਤ ਹੈ। ਉਸ ਮੌਤ ਤੱਕ ਲੈ ਕੇ ਜਾਣ ਲਈ ਕਈ ਰਾਸਤੇ ਆ। ਲੇਕਿਨ ਜਦੋਂ ਅਸੀਂ ਆਤਮਿਕ ਜੀਵਨ 'ਚ ਅੱਗੇ ਵਧਦੇ ਹਾਂ, ਜਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਦੇ ਹਾਂ, ਉਹ ਪਾਪ ਦੇ ਕਾਰਨ ਨਹੀਂ ਆ। ਕਈ ਵਾਰ ਸਾਨੂੰ ਪਰਖਣ ਦੇ ਲਈ ਵੀ ਆ ਸਕਦੀਆਂ ਹੈ। ਪੌਲੁਸ ਵੀ ਜਦੋਂ ਵਚਨ ਸੁਣਾਉਣ ਦੀ ਸੇਵਕਾਈ ਕਰ ਰਿਹਾ ਸੀ ਅਤੇ ਪੌਲੁਸ ਨੂੰ ਵੀ ਐਵੇਂ ਹੀ ਗ੍ਰਿਫਤਾਰ ਕਰ ਲਿਆ ਅਤੇ ਕੋਈ ਵੀ ਪੌਲੁਸ ਦੀ ਗ੍ਰਿਫਤਾਰੀ ਨੂੰ ਸਾਬਤ ਨਹੀਂ ਕਰ ਪਾਇਆ, ਨਾ ਕਾਰਨ ਦੱਸ ਸਕੇ। ਆਖਰ ਦੇ ਵਿੱਚ ਪੌਲੁਸ ਨੇ ਬੇਨਤੀ ਕੀਤੀ, ਮੈਨੂੰ ਰੋਮ ਦੇ ਸਮਰਾਟ ਦੇ ਕੋਲ ਲੈ ਕੇ ਜਾਇਆ ਜਾਵੇ। ਮੈਂ ਬੇਗੁਨਾਹ ਹਾਂ, ਮੈਂ ਸਾਬਤ ਕਰਾਂਗਾ, ਮੇਰਾ ਇੱਥੇ ਨਿਆਂ ਨਹੀਂ ਹੋ ਰਿਹਾ। ਜਦ ਉਹਨਾਂ ਨੂੰ ਇਹ ਕਿਹਾ, ਅਧਿਕਾਰੀਆਂ ਨੇ ਇਹ ਗੱਲ ਦੇ ਨਾਲ ਸਹਿਮਤੀ ਦਿਖਾਈ, ਉਸ ਨੂੰ ਰੋਮ ਲੈ ਗਏ। ਅਤੇ ਜਦ ਉਸ ਨੂੰ ਜਹਾਜ਼ ਦੇ ਵਿੱਚ ਲੈ ਕੇ ਜਾ ਰਹੇ ਸੀ ਤਾਂ ਉਹ ਪਰਮੇਸ਼ਵਰ ਦੀ ਮਰਜ਼ੀ ਨੂੰ ਪੂਰਾ ਕਰ ਰਿਹਾ ਸੀ। ਜਦੋਂ ਪਰਮੇਸ਼ਵਰ ਦੀ ਮਰਜ਼ੀ ਨੂੰ ਪੂਰਾ ਕਰ ਰਿਹਾ ਸੀ, ਤੂਫਾਨ ਆ ਗਿਆ। ਅੱਜ ਸਾਡੇ ਵਿੱਚੋਂ ਕੁਝ ਲੋਕ ਸੇਵਾ ਕਰਨ ਵਾਲੇ ਹੋਣਗੇ, ਸੇਵਕਾਈ ਕਰਨ ਵਾਲੇ ਹੋਣਗੇ, ਸੇਵਾ ਕਰਨ ਤੇ ਵੀ, ਵਿਸ਼ਵਾਸਯੋਗਤਾ ਨਾਲ ਸੇਵਾ ਕਰਨ ਤੇ ਵੀ, ਪਰਮੇਸ਼ਵਰ ਦੇ ਕੰਮਾਂ ਨੂੰ ਕਰਨ ਤੇ ਵੀ ਕਈ ਹਨੇਰੀ ਤੂਫਾਨ, ਕਈ ਰੁਕਾਵਟਾਂ, ਕਈ ਵਿਰੋਧ ਅਤੇ ਕਈ ਮੁਸ਼ਕਲਾਂ ਆ ਸਕਦੀਆਂ ਹੈ। ਅਦਭੁਤ ਆਤਮਿਕਤਾ 'ਚ ਅੱਗੇ ਵਧਣ ਤੇ, ਸੇਵਕਾਈ ਨਾਲ ਅਣਖ 'ਚ ਅੱਗੇ ਵਧਣ ਤੇ ਅੱਜ ਤੁਹਾਡਾ ਜੀਵਨ ਇੱਧਰ-ਉੱਧਰ ਧੱਕੇ ਖਾ ਰਿਹਾ ਹੈ। ਪਰਿਵਾਰ 'ਚ ਸਮੱਸਿਆਵਾਂ, ਆਰਥਿਕ ਸਮੱਸਿਆਵਾਂ, ਸਿਹਤ ਦੀ ਸਮੱਸਿਆ, ਰਿਸ਼ਤੇਦਾਰਾਂ ਦੀ ਸਮੱਸਿਆ, ਕਈ ਤਰੀਕੇ ਨਾਲ ਤੁਹਾਡਾ ਜੀਵਨ ਧੱਕੇ ਖਾਣ ਤੇ ਤੁਹਾਨੂੰ ਸਮੱਸਿਆ ਵਿੱਚ ਪਾ ਕੇ ਤੁਹਾਡੇ ਬੈਂਕ ਬੈਲੈਂਸ ਨੂੰ ਖਾਲੀ ਕਰ ਰਹੇ ਆ। ਆਪਣੀਆਂ ਸਮੱਸਿਆਵਾਂ ਦੂਰ ਕਰਨ ਦੇ ਲਈ ਆਪਣੇ ਘਰ ਦੀਆਂ ਕੀਮਤੀ ਚੀਜ਼ਾਂ ਨੂੰ ਤੁਸੀਂ ਵੇਚ ਰਹੇ ਹੋ। ਘਰ ਵੇਚਤਾ, ਜ਼ਮੀਨ ਵੇਚਤੀ, ਕਾਰ ਵੇਚਤੀ, ਖੇਤ ਵੇਚਤੇ, ਬਾਈਕ ਵੇਚਤੀ, ਸੋਨਾ ਵੀ ਵੇਚ ਦਿੱਤਾ, ਕਿਉਂਕਿ ਉਸ ਸਮੱਸਿਆ ਵਿੱਚੋਂ ਕਿਸੇ ਤਰੀਕੇ ਨਾਲ ਬਾਹਰ ਨਿਕਲਣਾ ਹੈ।
ਉਸ ਦਿਨ ਜਹਾਜ਼ ਨੂੰ ਡੁੱਬਣ ਤੋਂ ਰੋਕਣ ਦੇ ਲਈ ਉਹਨਾਂ ਨੇ ਕੀ ਕੀਤਾ ਸੀ? ਜਹਾਜ਼ 'ਚ ਜੋ ਸਮਾਨ ਸੀ ਉਸ ਨੂੰ ਸਮੁੰਦਰ 'ਚ ਸੁੱਟ ਦਿੱਤਾ। ਕਿਸੇ ਵੀ ਤਰੀਕੇ ਨਾਲ ਬਚਣਾ ਹੈ। ਕੋਸ਼ਿਸ਼ਾਂ ਫਿਰ ਤੋਂ ਪੜ੍ਹ ਰਿਹਾ ਹਾਂ। 18ਵਾਂ ਵਚਨ, ਜਦੋਂ ਅਸੀਂ ਹਨੇਰੀ ਦੇ ਵਿੱਚ ਬਹੁਤ ਧੱਕੇ ਖਾਧੇ ਤਾਂ ਉਹ ਜਹਾਜ਼ ਦੇ ਅੰਦਰਲਾ ਸਮਾਨ ਸੁੱਟਣ ਲੱਗੇ। ਜਿਸ ਘਰ ਨੂੰ ਤੁਸੀਂ ਮਿਹਨਤ ਨਾਲ ਬਣਾਇਆ ਹੈ, ਖੁਸ਼ੀ ਨਾਲ ਖਰੀਦਿਆ, ਉਹ ਵੇਚ ਦਿੱਤਾ। ਅੱਗੇ ਅਤੇ ਪਸੰਦ ਕਰਕੇ ਜਿਸ ਕਾਰ ਨੂੰ ਖਰੀਦਿਆ ਵੇਚ ਦਿੱਤੀ। ਜੋ ਤੁਹਾਨੂੰ ਪਸੰਦ ਸੀ ਉਹ ਬਾਈਕ ਵੀ ਵੇਚਣੀ ਪੈ ਗਈ। ਮਾਂ ਜਾਂ ਫਿਰ ਪੇਕੇ ਵਾਲੇ ਜੋ ਪਿਆਰ ਨਾਲ ਦਿੰਦੇ ਸੀ, ਸੋਨੇ ਦੀਆਂ ਚੂੜੀਆਂ, ਸੋਨੇ ਦੀ ਚੈਨ ਜਾਂ ਸੋਨੇ ਦੇ ਗਹਿਣੇ ਜਾਂ ਕੰਨ ਦੀਆਂ ਵਾਲੀਆਂ ਤੁਹਾਨੂੰ ਵੇਚਣੀਆਂ ਪੈ ਗਈਆਂ। ਕਾਰਨ ਕੀ ਸੀ? ਤੁਸੀਂ ਡੁੱਬ ਰਹੇ ਸੀ। ਆਰਥਿਕ ਤੌਰ ਤੇ ਕਮਜ਼ੋਰ ਹੋ ਕੇ, ਆਰਥਿਕ ਤੌਰ ਤੇ ਮਾੜੇ ਹੋ ਕੇ, ਡੁੱਬ ਰਹੇ ਪਰਿਵਾਰ ਨੂੰ, ਡੁੱਬ ਰਹੇ ਪਰਿਵਾਰ ਦੇ ਸਮਾਨ ਨੂੰ ਬਚਾਉਣ ਦੇ ਲਈ ਤੁਸੀਂ ਆਪਣੀਆਂ ਕੀਮਤੀ ਚੀਜ਼ਾਂ ਵੀ ਗਵਾ ਰਹੇ। ਕੋਈ ਹੱਲ ਸਿਆ? ਕੀ ਕੋਈ ਹੱਲ ਹੋ ਗਿਆ? ਚਲੋ ਠੀਕ ਆ, ਮੇਰੇ ਦੁੱਖ ਦੂਰ ਹੋ ਗਏ। ਕੀ ਕਹਿ ਪਾ ਰਹੇ ਹੋ ਸਾਰੀਆਂ ਕੋਸ਼ਿਸ਼ਾਂ ਕਰਕੇ ਜੋ ਕੁਝ ਹੈ ਉਹ ਸਭ ਵੇਚ ਦਿੱਤਾ ਹੈ, ਜੋ ਕੁਝ ਮੇਰਾ ਉਹ ਗਵਾ ਲਿਆ, ਇਹ ਸੋਚ ਕੇ ਵੀ ਸਮੱਸਿਆ ਦੂਰ ਨਹੀਂ ਹੋਈ। ਦੁੱਖ ਪਿੱਛਾ ਨਹੀਂ ਛੱਡ ਰਹੇ, ਹੰਝੂ ਰੁਕ ਨਹੀਂ ਰਹੇ। ਇਹ ਆ ਅੱਜ ਤੁਹਾਡੀ ਸਮੱਸਿਆ। ਅਤੇ ਪੌਲੁਸ ਜਿਸ ਜਹਾਜ਼ 'ਚ ਜਾ ਰਿਹਾ ਸੀ ਉਹ ਕਿਵੇਂ ਬਿਪਤਾ ਦੇ ਵਿੱਚ ਫਸ ਗਿਆ ਸੀ ਕਵਾਂਗੇ, ਹੁਣ ਜੀਣ ਦੀ ਆਸ ਵੀ ਉਹਨਾਂ 'ਚ ਬਿਲਕੁਲ ਨਾ ਰਹੀ, ਜਾਂਦੀ ਰਹੀ। ਜਹਾਜ਼ 'ਚ ਯਾਤਰਾ ਕਰਨ ਵਾਲੇ ਹਰ ਇੱਕ ਜਨ ਨੂੰ ਆਖਰ 'ਚ ਕੀ ਲੱਗ ਰਿਹਾ ਸੀ ਕਿ ਹੁਣ ਹੋ ਗਿਆ, ਸਾਡਾ ਕੰਮ ਹੋ ਗਿਆ, ਹੋ ਗਿਆ, ਹੁਣ ਬਚਣ ਦਾ ਚਾਂਸ ਨਹੀਂ ਰਿਹਾ। ਅਤੇ ਹੁਣ ਸਾਡੇ ਵਿੱਚ ਕੋਈ ਹੈ, ਹੁਣ ਕੋਈ ਐਸਾ ਕਹਿਣ ਵਾਲਾ ਹੈ, ਮੇਰੇ ਤੋਂ ਹੁਣ ਨਹੀਂ ਹੋ ਰਿਹਾ, ਆਪਣੀ ਸਮੱਸਿਆ ਦੂਰ ਨਹੀਂ ਕਰ ਪਾ ਰਿਹਾ, ਹੁਣ ਮੈਂ ਨਹੀਂ ਕਰ ਸਕਦਾ, ਮੇਰੇ ਤੋਂ ਨਹੀਂ ਹੋ ਰਿਹਾ। ਕਹਿਣ ਵਾਲੇ ਹੈ ਤਾਂ ਆਪਣੇ ਹੱਥ ਵਿਖਾਓ। ਕੋਈ ਸਾਡੇ ਵਿਚਕਾਰ ਹੈ ਕਹਿਣ ਵਾਲਾ ਕਿ ਮੈਂ ਨਹੀਂ ਕਰ ਸਕਦਾ? ਇੱਕ ਮਿੰਟ ਰੁਕੋ। ਇੱਕ ਦਿਨ ਕਈ ਸਟੂਡੈਂਟ ਮਿਲ ਕੇ, ਸਾਰੇ ਦੋਸਤ ਮਿਲ ਕੇ ਪਿਕਨਿਕ ਤੇ ਗਏ। ਕਿੱਥੇ ਗਏ? ਇੱਕ ਨਦੀ ਦੇ ਕੰਢੇ ਤੇ ਪਿਕਨਿਕ ਤੇ ਉਹ ਗਏ।
ਤੁਹਾਡੇ ਵਿੱਚ ਕੋਈ ਪਿਕਨਿਕ ਗਿਆ ਹੈ? ਜੋ ਗਏ ਆਪਣੇ ਹੱਥ ਵਿਖਾਓ। ਠੀਕ ਹੈ, ਤੁਸੀਂ ਵੀ ਪਿਕਨਿਕ ਤੇ ਗਏ ਹੋ ਨਾ? ਉਸੇ ਤਰ੍ਹਾਂ ਕੁਝ ਜਵਾਨ ਬੱਚੇ ਵੀ ਪਿਕਨਿਕ ਤੇ ਗਏ। ਪਿਕਨਿਕ ਮਨਾਉਣ ਦੇ ਲਈ ਗਏ। ਉੱਥੇ ਜਾ ਕੇ ਵਧੀਆ ਤਰੀਕੇ ਨਾਲ ਖਾਣਾ ਬਣਾਉਂਦੇ ਆ ਅਤੇ ਖਾਂਦੇ ਆ। ਖਾਣਾ ਖਾ ਕੇ ਆਪਾਂ ਥੋੜ੍ਹੀ ਦੇਰ ਖੇਡਾਂਗੇ। ਇਹ ਸੀ ਜੋ ਉਹਨਾਂ ਨੇ ਸੋਚਿਆ। ਖਾਣ ਤੋਂ ਬਾਅਦ ਕੋਲੇ ਇੱਕ ਨਦੀ ਹੈ ਨਾ, ਸੋਚਿਆ ਹੈ ਨਹਾਵਾਂਗੇ, ਸਾਰੇ ਸੋਚ ਕੇ ਉਸ 'ਚ ਚਲੇ ਗਏ। ਉਹ ਪਾਣੀ 'ਚ ਤੈਰ ਰਹੇ ਸੀ। ਇਸ ਦੌਰਾਨ ਇੱਕ ਹੋਰ ਲੜਕਾ ਨਦੀ 'ਚ ਆ ਗਿਆ। ਸਾਰੇ ਵਧੀਆ ਤੈਰ ਰਹੇ ਸੀ, ਪਰ ਇਹਨੂੰ ਤੈਰਨਾ ਨਹੀਂ ਆਉਂਦਾ ਸੀ। ਤੈਰਨਾ ਨਹੀਂ ਆਉਂਦਾ, ਫਿਰ ਵੀ ਸਾਰੇ ਪਾਣੀ 'ਚ ਗਏ, ਇਹ ਵੀ ਪਾਣੀ 'ਚ ਆ ਗਿਆ। ਉਹਨਾਂ ਨੇ ਤਾਂ ਤੈਰਦੇ ਹੋਏ ਆਪਣਾ ਸਿਰ ਉੱਪਰ ਕੀਤਾ ਹੋਇਆ ਸੀ। ਇਹਨੇ ਸੋਚਿਆ ਹੈ ਥੋੜ੍ਹਾ ਹੀ ਡੂੰਘਾ ਹੈ। ਉਤਰਨ ਤੋਂ ਬਾਅਦ ਉਸ ਨੂੰ ਪਤਾ ਚੱਲਿਆ ਕਿੰਨਾ ਡੂੰਘਾ ਹੈ। ਜਦੋਂ ਡੁੱਬਣ ਲੱਗਾ, ਚੀਕਣ ਲੱਗਾ ਅਤੇ ਉੱਚੀ ਰੌਲਾ ਪਾਉਣ ਲੱਗਾ। ਉਸ ਨੂੰ ਤੈਰਨਾ ਨਹੀਂ ਆਉਂਦਾ ਸੀ। ਜਦੋਂ ਡੁੱਬਣ ਲੱਗਾ ਤਾਂ ਡਰ ਦੇ ਨਾਲ ਬਾਕੀ ਸਭ ਲੜਕੇ ਕੰਢੇ ਤੇ ਆ ਗਏ ਅਤੇ ਉਹ ਇਹ ਕਹਿ ਕੇ ਰੌਲਾ ਪਾ ਰਿਹਾ ਸੀ, ਬਚਾ ਲਓ, ਬਚਾ ਲਓ। ਇਹਨਾਂ ਵਿੱਚੋਂ ਇੱਕ ਵੱਡਾ ਲੜਕਾ ਸੀ, ਉਹ ਥੋੜ੍ਹਾ ਤਾਕਤਵਰ ਸੀ। ਬਾਕੀ ਲੜਕੇ ਇਸ ਨੂੰ ਮਿਲ ਕੇ ਕਹਿਣ ਲੱਗੇ, ਭਾਈ ਭਾਈ, ਇਸ ਨੂੰ ਬਚਾ ਲਓ, ਇਹ ਆਪਣੇ ਘਰ 'ਚ ਮਾਂ-ਬਾਪ ਦਾ ਇਕਲੌਤਾ ਪੁੱਤਰ ਹੈ, ਜਾਓ ਭਾਈ, ਬਚਾ ਲਓ। ਇਹ ਸੁਣ ਕੇ ਉਸ ਨੇ ਗੌਰ ਨਾ ਕੀਤਾ। ਭਾਈ ਨਾ ਵੇਖੋ, ਉਹ ਡੁੱਬ ਜਾਏਗਾ, ਅਸੀਂ ਨਹੀਂ ਬਚਾ ਸਕਦੇ, ਤੁਸੀਂ ਇਕੱਲੇ ਹੀ ਉਸ ਨੂੰ ਬਚਾ ਸਕਦੇ ਹੋ, ਪਲੀਜ਼ ਜਾਓ ਭਾਈ। ਉਹ ਗੌਰ ਨਹੀਂ ਕਰ ਰਿਹਾ ਸੀ। ਤੂੰ ਬੜਾ ਦੁਸ਼ਟ ਆ, ਤੇਰਾ ਦੋਸਤ ਸਾਹਮਣੇ ਡੁੱਬ ਰਿਹਾ ਹੈ ਤਾਂ ਤੂੰ ਚੁੱਪਚਾਪ ਵੇਖ ਰਿਹਾ ਹੈ, ਤੂੰ ਸਹੀ ਇਨਸਾਨ ਨਹੀਂ ਆ। ਉਹਦੇ ਅੱਗੇ ਹੱਥ ਪੈਰ ਜੋੜੇ। ਪਤਾ ਨਹੀਂ ਕਿਉਂ ਪਿਆਰਿਓ, ਉਸ ਦੁਸ਼ਟ ਨੇ ਗੌਰ ਨਾ ਕੀਤਾ, ਇਸੇ ਤਰ੍ਹਾਂ ਵੇਖਦਾ ਰਿਹਾ। ਪਰ ਉਹ ਬਚਾਓ ਬਚਾਓ ਚਿੱਲਾਉਂਦੇ ਹੋਏ ਪਾਣੀ 'ਚ ਤੜਫਦੇ ਤੜਫਦੇ ਡੁੱਬ ਰਿਹਾ ਸੀ। ਬਚਾ ਸਕਦਾ ਸੀ, ਫਿਰ ਵੀ ਇਸ ਨੇ ਤਰਸ ਨਾ ਕੀਤਾ, ਨਾ ਗੌਰ ਕੀਤਾ। ਸਾਰੇ ਬੇਨਤੀ ਕਰ ਰਹੇ ਸੀ, ਲੇਕਿਨ ਫਿਰ ਵੀ ਧਿਆਨ ਨਾ ਕੀਤਾ। ਫਿਰ ਆਖਰ 'ਚ ਲੋਕ ਰੋਣ ਲੱਗ ਪਏ, ਭਾਈ ਬਚਾ ਲਵੋ, ਉਸ ਨੂੰ ਬਚਾ ਲਵੋ ਭਾਈ। ਗੌਰ ਨਾ ਕੀਤਾ। ਹੁਣ ਕੀ ਸੀ? ਉਹ ਲੜਕਾ ਆਪਣੀਆਂ ਕੋਸ਼ਿਸ਼ਾਂ ਕਰ ਕਰ ਕੇ ਆਪਣੇ ਆਪ ਨੂੰ ਬਚਾ ਨਾ ਸਕਿਆ, ਪਾਣੀ ਵਿੱਚ ਡੁੱਬ ਗਿਆ। ਜਿਵੇਂ ਹੀ ਉਹ ਪਾਣੀ ਵਿੱਚ ਡੁੱਬਿਆ, ਇੱਕਦਮ ਇਹ ਜੋ ਸਭ ਤੋਂ ਵੱਡਾ ਲੜਕਾ ਸੀ, ਉਹ ਦੌੜ ਕੇ ਆਇਆ। ਉਹ ਲੜਕਾ ਡੁੱਬਣ ਹੀ ਵਾਲਾ ਸੀ, ਇੱਕਦਮ ਤੋਂ ਉਸ ਨੂੰ ਫੜ ਲਿਆ, ਉਸ ਨੂੰ ਮੋਢਿਆਂ ਤੇ ਬਿਠਾ ਕੇ ਤੈਰਦੇ ਤੈਰਦੇ ਕੰਢੇ ਤੇ ਲੈ ਆਇਆ। ਕੰਢੇ ਤੇ ਲਿਆ ਕੇ ਢਿੱਡ 'ਚੋਂ ਪਾਣੀ ਬਾਹਰ ਕੱਢਿਆ, ਉਹਦਾ ਜੀਵਨ ਬਚਾ ਲਿਆ। ਜੋ ਲੋਕ ਉਸ ਸਮੇਂ ਤੱਕ ਇਸ ਨੂੰ ਕੋਸ ਰਹੇ ਸੀ, ਉਹਨਾਂ ਨੂੰ ਸਮਝ ਨਹੀਂ ਆਇਆ। ਅਸੀਂ ਇਸ ਨੂੰ ਬੁਰਾ ਬੋਲਿਆ ਅਤੇ ਡਾਂਟਿਆ।
ਰੋਏ ਅਤੇ ਧਿਆਨ ਨਾ ਦੇਣ ਤੇ ਇਸ ਨੂੰ ਡਾਂਟਿਆ ਅਤੇ ਕੋਸਿਆ, ਪਰ ਇਸ ਨੇ ਗੌਰ ਨਾ ਕੀਤਾ। ਅਚਾਨਕ ਦੌੜ ਕੇ ਉਸ ਨੂੰ ਬਚਾ ਲਿਆ। ਤਦ ਉਹਨਾਂ ਨੇ ਪੁੱਛਿਆ, ਜਦ ਤੈਨੂੰ ਕਿਹਾ ਉਸ ਵਕਤ ਤੂੰ ਕਿਉਂ ਨਹੀਂ ਗਿਆ? ਆਖਰ 'ਚ ਤੈਨੂੰ ਬੋਲਦੇ ਰਹੇ, ਬੁਰਾ ਭਲਾ ਕਿਹਾ ਅਤੇ ਫਿਰ ਵੀ ਤੂੰ ਗਿਆ ਨਹੀਂ। ਤੂੰ ਕਿਉਂ ਆਖਰ ਦੇ ਵਿੱਚ ਦੌੜ ਕੇ ਗਿਆ ਤੇ ਉਸ ਨੂੰ ਬਚਾ ਲਿਆ? ਕਿਉਂ ਤੂੰ ਇੰਨੀ ਦੇਰ ਵੇਟ ਕੀਤੀ? ਇਸ ਤਰ੍ਹਾਂ ਉਹਦੇ ਤੋਂ ਪੁੱਛਿਆ। ਤਦ ਉਸ ਲੜਕੇ ਨੇ ਕਿਹਾ, ਉਹ ਪਾਗਲੋ, ਉਹ ਲੜਕਾ ਪਾਣੀ 'ਚ ਡਿੱਗ ਕੇ ਬਚਣਾ ਹੈ ਜੀਣਾ ਸੋਚ ਕੇ ਆਪਣੀਆਂ ਕੋਸ਼ਿਸ਼ਾਂ ਕਰ ਰਿਹਾ ਸੀ ਅਤੇ ਜਦੋਂ ਉਹ ਡਿੱਗਿਆ ਤਾਂ ਆਪਣੇ ਹੱਥ ਪੈਰ ਮਾਰ ਰਿਹਾ ਸੀ, ਆਪਣਾ ਯਤਨ ਕਰ ਰਿਹਾ ਸੀ, ਬਚਣ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਵੇਂ ਵੀ ਬਚਣ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਬਾਹਰ ਨਿਕਲਣ ਦਾ ਯਤਨ ਕਰ ਰਿਹਾ ਸੀ। ਉਹਦੀ ਕੋਸ਼ਿਸ਼ ਕਰਦੇ ਸਮੇਂ ਜੇ ਮੈਂ ਉਹਦੇ ਕੋਲ ਜਾਵਾਂਗਾ ਤਾਂ ਉਹ ਮੈਨੂੰ ਜ਼ੋਰ ਨਾਲ ਫੜੇਗਾ। ਜੇ ਉਹਨੇ ਮੈਨੂੰ ਜ਼ੋਰ ਨਾਲ ਲਿਆ ਤਾਂ ਮੈਂ ਕੀ ਕਰਾਂਗਾ? ਮੈਂ ਵੀ ਡੁੱਬ ਕੇ ਮਰ ਜਾਵਾਂਗਾ। ਜਦ ਉਹ ਆਪਣੀਆਂ ਸਾਰੀਆਂ ਕੋਸ਼ਿਸ਼ਾਂ ਕਰ ਕਰਕੇ ਕਰ ਕਰਕੇ ਹੁਣ ਮੈਂ ਨਹੀਂ ਕਰ ਸਕਦਾ, ਇਸ ਹਾਲਾਤਾਂ ਤੱਕ ਪਹੁੰਚ ਗਿਆ। ਉਸ ਸਮੇਂ ਜਦ ਮੈਂ ਗਿਆ, ਉਹ ਬਿਲਕੁਲ ਥੱਕ ਚੁੱਕਿਆ ਸੀ। ਉਸ ਨੂੰ ਜਦੋਂ ਮੋਢਿਆਂ ਤੇ ਬਿਠਾਇਆ, ਉਹ ਬਿਲਕੁਲ ਚੁੱਪ ਸੀ। ਉਸ ਨੂੰ ਮੈਂ ਉੱਪਰ ਚੱਕ ਕੇ ਆਰਾਮ ਨਾਲ ਲੈ ਕੇ ਆ ਗਿਆ। ਉਹ ਜਦੋਂ ਤੱਕ ਆਪਣੀ ਕੋਸ਼ਿਸ਼ ਕਰਦਾ ਰਹੇਗਾ, ਉਹ ਮੇਰੀ ਕੋਸ਼ਿਸ਼ ਦੇ ਲਈ ਸਹਿਯੋਗ ਨਹੀਂ ਕਰੇਗਾ, ਪਰ ਜਿਵੇਂ ਹੀ ਮੇਰੇ ਤੋਂ ਨਹੀਂ ਹੋਏਗਾ, ਜਦ ਇਹਨਾਂ ਹਾਲਾਤਾਂ ਤੱਕ ਪਹੁੰਚ ਗਿਆ, ਤਦ ਮੈਂ ਉਸ ਨੂੰ ਬਚਾਉਣ ਲਈ ਗਿਆ ਅਤੇ ਪੂਰੇ ਤਰੀਕੇ ਨਾਲ ਮੇਰਾ ਸਹਿਯੋਗ ਕੀਤਾ। ਇਸ ਲਈ ਮੈਂ ਉਸ ਨੂੰ ਬਚਾ ਸਕਿਆ। ਪਿਆਰਿਓ, ਜਿਸ ਦਿਨ ਤੁਸੀਂ ਕਹੋਗੇ, ਪ੍ਰਭੂ ਮੈਂ ਨਹੀਂ ਕਰ ਸਕਦਾ, ਇਹ ਕਹਿ ਕੇ ਜੇ ਹੱਥ ਵਿਖਾਓਗੇ, ਤਦ ਪ੍ਰਭੂ ਕਹੇਗਾ, ਤਾਂ ਠੀਕ ਆ, ਮੈਂ ਵੇਖ ਲਵਾਂਗਾ। ਇਸ ਤਰ੍ਹਾਂ ਕਹੇਗਾ, ਕੋਈ ਗੱਲ ਨਹੀਂ ਆ ਪ੍ਰਭੂ, ਮੈਂ ਵੇਖ ਲਵਾਂਗਾ। ਜੇ ਕਿਹਾ ਸਮਝੋ, ਠੀਕ ਹੈ, ਵੇਖੋ ਕਹੇਗਾ। ਸਮਝ ਗਏ ਹੋ? ਜੇ ਅਸੀਂ ਕੁਝ ਕਰ ਸਕਦੇ ਹਾਂ, ਜੇ ਇਹ ਕਹਿ ਰਹੇ ਹੋ, ਪਿਆਰਿਓ, ਯਹੋਵਾ ਦੀ ਆਗਿਆ ਤੋਂ ਬਿਨਾਂ ਰੋਟੀ ਵੀ ਤੋੜ ਕੇ ਖਾ ਸਕੀਏ, ਇਸ ਤਰ੍ਹਾਂ ਅਸੀਂ ਬਿਲਕੁਲ ਵੀ ਨਹੀਂ ਕਰ ਸਕਦੇ। ਅੱਜ ਕਿੰਨੇ ਲੋਕ ਸਲਾਈਨਾਂ ਦੇ ਸਹਾਰੇ, ਟਿਊਬਾਂ ਦੇ ਸਹਾਰੇ ਜੀਣ ਦੀ ਕੋਸ਼ਿਸ਼ ਕਰ ਰਹੇ ਆ। ਭੈਣੋ ਅਤੇ ਭਰਾਵੋ, ਜੇ ਤੁਸੀਂ ਰੋਟੀ ਤੋੜ ਕੇ ਆਪਣੇ ਮੂੰਹ 'ਚ ਪਾ ਰਹੇ ਹੋ, ਕਾਰਨ ਜਾਣਦੇ ਹੋ? ਇਹ ਤੁਹਾਡੀ ਸਾਮਰਥ ਨਹੀਂ ਆ, ਇਹ ਪਰਮੇਸ਼ਵਰ ਦਾ ਤੁਹਾਡੇ ਤੇ ਤਰਸ ਹੈ, ਦਇਆ ਹੈ। ਇਸ ਸੱਚ ਨੂੰ ਤੁਸੀਂ ਨਾ ਭੁੱਲੋ। ਪ੍ਰਭੂ ਦੇ ਨਾਮ 'ਚ ਬੇਨਤੀ ਕਰ ਰਿਹਾ ਹਾਂ, ਅੱਜ ਸਾਡੇ ਵਿੱਚ ਕਈ ਲੋਕ ਇਹ ਸੋਚ ਰਹੇ ਆ, ਪਾਸਟਰ ਜੀ ਮੈਂ ਨਹੀਂ ਕਰ ਸਕਦਾ, ਆਪਣੇ ਪਰਿਵਾਰ ਨੂੰ ਮੈਂ ਕਿਵੇਂ ਬਣਾਉਣਾ ਹੈ ਮੈਨੂੰ ਸਮਝ ਨਹੀਂ ਆ ਰਿਹਾ, ਆਪਣੇ ਪਤੀ ਨਾਲ ਕਿਵੇਂ ਰਹਿਣਾ ਹੈ ਮੈਨੂੰ ਸਮਝ ਨਹੀਂ ਆ ਰਿਹਾ, ਮੈਂ ਬਹੁਤ ਹੀ ਸਮਝੌਤਾ ਕਰ ਰਹੀ ਹਾਂ, ਪਰ ਉਹ ਵਿਅਕਤੀ ਸਮਝ ਨਹੀਂ ਰਿਹਾ।
ਮੈਂ ਸੋਚਦੀ ਹਾਂ ਸਭ ਸਹਿ ਲਵਾਂਗੀ, ਪਰ ਉਹ ਹੋਰ ਵੀ ਜ਼ਿਆਦਾ ਦੁੱਖ ਦੇ ਰਿਹਾ। ਮੈਂ ਆਪਣੀ ਪਤਨੀ ਨਾਲ ਕਿਵੇਂ ਰਵਾਂ, ਮੈਨੂੰ ਸਮਝ ਨਹੀਂ ਆ ਰਿਹਾ। ਮੈਂ ਰਹਿ ਨਹੀਂ ਸਕਦਾ। ਕਈ ਵਾਰ ਮਾਂ-ਬਾਪ ਬੱਚਿਆਂ ਨੂੰ ਪਿਆਰ ਦੇ ਨਾਲ ਪਾਲਦੇ ਆ, ਬਹੁਤ ਹੀ ਭਗਤੀ ਦੇ ਵਿੱਚ ਵਧਾ ਰਹੇ ਆ। ਤੁਸੀਂ ਬਹੁਤ ਹੀ ਆਤਮਿਕਤਾ ਵਿੱਚ ਪਾਲਣ ਪੋਸ਼ਣ ਕਰਨਾ ਚਾਹੁੰਦੇ ਹੋ, ਬੜੀ ਭਗਤੀ 'ਚ ਆਪਣੇ ਬੱਚਿਆਂ ਨੂੰ ਪਾਲਣਾ ਚਾਹੁੰਦੇ ਹੋ, ਉਹਨਾਂ ਦਾ ਪਾਲਣ ਪੋਸ਼ਣ ਕਰਨਾ ਚਾਹੁੰਦੇ ਹੋ, ਲੇਕਿਨ ਪਤਾ ਨਹੀਂ ਕਿਉਂ ਤੁਹਾਡੇ ਬੱਚੇ ਬਹੁਤ ਹੀ ਵਿਗੜ ਜਾਂਦੇ ਆ, ਬੁਰੀ ਸੰਗਤੀ 'ਚ ਪੈ ਜਾਂਦੇ ਆ। ਐਸੇ ਸਮੇਂ ਤੇ ਤੁਹਾਨੂੰ ਲੱਗਦਾ ਹੈ, ਆਪਣੇ ਬੱਚਿਆਂ ਦੇ ਬਾਰੇ ਮੈਂ ਕੀ ਸੋਚਿਆ, ਆਪਣੇ ਬੱਚਿਆਂ ਲਈ ਮੈਂ ਕੀ ਪ੍ਰਾਰਥਨਾ ਕੀਤੀ ਆ, ਮੇਰੇ ਬੱਚੇ ਚੰਗੇ ਰਹਿਣ, ਚੰਗਾ ਭਵਿੱਖ ਰਵੇ ਅਤੇ ਚੰਗਾ ਭਵਿੱਖ ਮਿਲ ਜਾਵੇ। ਬਹੁਤ ਇਸ ਤਰ੍ਹਾਂ ਸੋਚਿਆ, ਪਰ ਮੇਰੇ ਬੱਚੇ ਹੱਥੋਂ ਨਿਕਲ ਗਏ। ਮੈਂ ਨਹੀਂ ਕਰ ਸਕਦਾ ਇਹਨਾਂ ਦਾ ਪਾਲਣ ਪੋਸ਼ਣ। ਹੁਣ ਮੈਂ ਇਹਨਾਂ ਨੂੰ ਨਹੀਂ ਪਾਲ ਸਕਦਾ ਅਤੇ ਨਾ ਹੀ ਇਹਨਾਂ ਨੂੰ ਮੈਂ ਪੜ੍ਹਾ ਸਕਦਾ ਹਾਂ। ਆਪਣੇ ਬੱਚਿਆਂ ਨੂੰ ਜ਼ਿੰਮੇਵਾਰੀ ਦੇ ਨਾਲ ਪਾਲਣਾ, ਇਹ ਸੋਚ ਕੇ ਜੇ ਤੁਸੀਂ ਚਿੰਤਾ ਕਰ ਰਹੇ ਹੋ, ਮੇਰੇ ਭਰਾਵੋ ਅਤੇ ਭੈਣੋ, ਆਪਣੇ ਬੱਚਿਆਂ ਨੂੰ ਤੁਸੀਂ ਪਾਲ ਨਹੀਂ ਪਾ ਰਹੇ ਹੋਵੋਗੇ, ਲੇਕਿਨ ਮੇਰਾ ਪ੍ਰਭੂ ਇਹ ਸਭ ਕਰ ਸਕਦਾ ਹੈ। ਜੇ ਤੁਸੀਂ ਕਹਿ ਰਹੇ ਹੋ, ਅੱਜ ਆਪਣੇ ਪਰਿਵਾਰ ਨੂੰ ਮੈਂ ਪਾਲ ਨਹੀਂ ਪਾ ਰਿਹਾ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਨਹੀਂ ਕਰ ਪਾ ਰਿਹਾ, ਨੌਕਰੀ ਤਾਂ ਪਾ ਲਈ ਆ ਅਤੇ ਇਸ ਨੌਕਰੀ ਨੂੰ ਅਤੇ ਨੌਕਰੀ ਤੇ ਜੋ ਦਬਾਅ ਹੈ ਇਹ ਨਹੀਂ ਸਹਿ ਪਾ ਰਿਹਾ, ਇਹ ਪ੍ਰੋਜੈਕਟ ਨੂੰ ਮੈਂ ਕਿਵੇਂ ਪੂਰਾ ਕਰ ਸਕਦਾ ਹਾਂ? ਆਪਣੇ ਜੀਵਨ 'ਚ ਤੁਸੀਂ ਜਿਸ ਦੇ ਬਾਰੇ ਪ੍ਰਭੂ ਮੈਂ ਨਹੀਂ ਕਰ ਸਕਦਾ ਇਹ ਕਹਿ ਰਹੇ ਹੋ, ਪਿਆਰਿਓ, ਜੋ ਸਭ ਕਰ ਸਕਦਾ ਹੈ ਉਹ ਮੇਰਾ ਪ੍ਰਭੂ ਹੈ। ਜੇ ਉਸ ਦੀ ਸਹਾਇਤਾ ਲਓਗੇ ਤਾਂ ਉਹ ਜ਼ਰੂਰ ਵੱਡਾ ਚਮਤਕਾਰ ਤੁਹਾਡੇ ਜੀਵਨ 'ਚ ਸ਼ੁਰੂ ਕਰੇਗਾ। ਤੁਹਾਡੀ ਪ੍ਰਾਰਥਨਾ ਮੇਰਾ ਪ੍ਰਭੂ ਸੁਣਨ ਜਾ ਰਿਹਾ ਹੈ, ਉੱਤਰ ਦੇਣ ਜਾ ਰਿਹਾ ਹੈ। ਵਿਸ਼ਵਾਸ ਕਰੋ। ਆਓ ਪ੍ਰਾਰਥਨਾ ਕਰੀਏ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਜੀਵਨ 'ਚ ਦੁੱਖ ਹੋਵੇ ਜਾਂ ਤਕਲੀਫਾਂ ਹੈ ਜਾਂ ਦੁੱਖ ਮੁਸੀਬਤਾਂ ਆਵੇ ਜਾਂ ਬਿਮਾਰੀਆਂ ਆਵੇ, ਨਿਰਾਸ਼ ਨਾ ਹੋ ਕੇ, ਨਾ ਦੁਖੀ ਹੋ ਕੇ ਤੁਹਾਡੇ ਤੋਂ ਦੂਰ ਹੋ ਸਕੀਏ। ਪਿਤਾ, ਤੁਹਾਡਾ ਹੱਥ ਫੜ ਕੇ ਅੱਗੇ ਵਧਣ ਦੀ ਆਤਮਿਕਤਾ ਦੇ ਦਿਓ ਪਿਤਾ। ਨਿਰਾਸ਼ਾਵਾਂ ਨੂੰ ਦੂਰ ਕਰੋ, ਕਮਜ਼ੋਰੀਆਂ ਨੂੰ ਦੂਰ ਕਰ ਦਿਓ, ਬੁਰਾਈ ਨੂੰ ਜ਼ਿੰਦਗੀ ਤੋਂ ਦੂਰ ਕਰੋ। ਸਾਨੂੰ ਜਗਾ ਦਿਓ ਪਿਤਾ, ਸਾਡੀ ਆਤਮਾ ਨੂੰ ਜਿੱਤ ਲਓ ਪਿਤਾ, ਸਾਡੇ ਮਨਾਂ ਨੂੰ ਪਵਿੱਤਰ ਕਰੋ, ਸਾਡੇ ਜੀਵਨ ਦੇ ਹਰ ਇੱਕ ਤੂਫਾਨ ਨੂੰ ਸਾਡੇ ਤੋਂ ਦੂਰ ਕਰੋ, ਹਟਾ ਦਿਓ ਪਿਤਾ, ਤੁਹਾਡੀ ਇੱਛਾ ਪੂਰੀ ਕਰ ਸਕੀਏ। ਧਾਰਮਿਕਤਾ ਵਾਲਾ ਜੀਵਨ ਹਰ ਇੱਕ ਨੂੰ ਤੁਸੀਂ ਜੀਣ ਦਾ ਮੌਕਾ ਦਿਓ ਪਿਤਾ। ਸਾਡੇ ਪਰਿਵਾਰ ਦੇ ਆਲੇ ਦੁਆਲੇ ਵਾੜਾ ਲਾ, ਆਤਮਿਕਤਾ ਵਿੱਚ ਮਜ਼ਬੂਤ ਕਰੋ, ਚੰਗੀ ਸਿਹਤ ਦੇ ਦਿਓ, ਹਰ ਵਿਸ਼ੇ ਦੇ ਵਿੱਚ ਸਾਨੂੰ ਬਰਕਤ ਦੇ ਦਿਓ। ਆਪਣੀ ਮਰਜ਼ੀ ਸਾਡੇ ਜੀਵਨ 'ਚ ਪੂਰੀ ਕਰ, ਸਾਡੇ ਦੇਸ਼ ਨੂੰ, ਸਾਡੇ ਰਾਸ਼ਟਰਾਂ ਨੂੰ ਆਸ਼ੀਸ਼ ਦਿਓ ਪਿਤਾ। ਤੁਹਾਨੂੰ ਹੀ ਮਹਿਮਾ ਅਤੇ ਆਦਰ, ਤੁਹਾਨੂੰ ਹੀ ਜ਼ਲਾਲ ਹਮੇਸ਼ਾ ਤੱਕ ਮਿਲੇ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ। ਪ੍ਰਭੂ 'ਚ ਮੇਰੇ ਸਾਰੇ ਭੈਣੋ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸ਼ਾਲੋਮ। ਤੁਸੀਂ ਠੀਕ ਹੋ? calvary ਆਵਾਜ਼ 2003 ਤੋਂ ਸ਼ੁਰੂ ਹੋਇਆ ਅਤੇ ਅੱਜ 2023 ਨੂੰ 20 ਸਾਲ ਹੋ ਚੁੱਕੇ ਆ। ਤੁਸੀਂ ਇਸ ਟੀਵੀ ਪ੍ਰੋਗਰਾਮ ਨੂੰ ਪਿਆਰ ਕੀਤਾ, ਉਤਸ਼ਾਹਿਤ ਕੀਤਾ, ਪ੍ਰਾਰਥਨਾ ਕੀਤੀ। ਇੰਨਾ ਹੀ ਨਹੀਂ, ਆਪਣੀਆਂ ਭੇਂਟਾਂ ਦੇ ਦੁਆਰਾ ਤੁਸੀਂ ਸਾਰਿਆਂ ਨੇ ਮਦਦ ਕੀਤੀ ਆ। ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਪੂਰੇ ਦਿਲ ਤੋਂ ਧੰਨਵਾਦ ਕਰਦਾ ਹਾਂ। ਅੱਜ ਇਸ ਪ੍ਰੋਗਰਾਮ ਦੇ ਦੁਆਰਾ ਹਜ਼ਾਰਾਂ ਅਤੇ ਕਰੋੜਾਂ ਲੋਕਾਂ ਤੱਕ ਜਿਉਂਦੇ ਪਰਮੇਸ਼ਵਰ ਦੇ ਅਦਭੁਤ ਸੁਸਮਾਚਾਰ ਨੂੰ ਫੈਲਾਉਣ ਦੇ ਲਈ ਤੁਹਾਡੀ ਕੀਤੀ ਸਹਾਇਤਾ ਲਈ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਹਾਂ। ਅਤੇ ਉਸੇ ਤਰ੍ਹਾਂ ਸਾਡਾ ਇਹ calvary ਆਵਾਜ਼ ਦਾ ਪ੍ਰੋਗਰਾਮ ਪੰਜਾਬੀ ਦੇ ਵਿੱਚ ਹੀ ਨਹੀਂ, ਭਾਰਤ ਦੇਸ਼ 'ਚ ਬੋਲੀਆਂ ਜਾਣ ਵਾਲੀਆਂ ਹਰ ਖਾਸ ਭਾਸ਼ਾ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਸੁਸਮਾਚਾਰ ਨੂੰ ਅਸੀਂ ਫੈਲਾ ਸਕੀਏ, ਮਿਹਨਤ ਕਰ ਰਹੇ ਹਾਂ। ਉਸੇ ਤਰ੍ਹਾਂ ਹਰ ਮਹੀਨੇ ਲਗਭਗ 650 ਟੀਵੀ ਪ੍ਰੋਗਰਾਮ ਚਲਾਏ ਜਾ ਰਹੇ ਆ। ਬੋਝ ਨਾਲ ਭਰੀ ਇਹ ਸੇਵਕਾਈ ਜੇ ਜਾਰੀ ਰੱਖਣੀ ਹੈ ਤਾਂ ਜ਼ਰੂਰ ਤੁਹਾਡੀ ਸਹਾਇਤਾ, ਪ੍ਰਾਰਥਨਾ ਅਤੇ ਸਹਿਯੋਗ ਬਹੁਤ ਜ਼ਰੂਰੀ ਆ। ਇੱਕ ਪ੍ਰੋਗਰਾਮ ਨੂੰ ਚਲਾਉਣ ਦੇ ਲਈ ਅਲੱਗ ਚੈਨਲਸ ਦੇ ਅਨੁਸਾਰ 20,000, 30,000, 40,000, 50,000 ਤੱਕ ਇੱਕ ਇੱਕ ਪ੍ਰੋਗਰਾਮ ਦੇ ਲਈ ਖਰਚਾ ਕਰਨਾ ਪੈਂਦਾ ਹੈ। ਜੇ ਪ੍ਰਭੂ ਤੁਹਾਨੂੰ ਉਤਸ਼ਾਹਿਤ ਕਰੇ ਇਸ ਟੀਵੀ ਪ੍ਰੋਗਰਾਮ ਦੀ ਮਦਦ ਕਰਨ ਦੇ ਲਈ, ਜੇ ਤੁਹਾਡੇ ਮਨ 'ਚ ਬੋਝ ਆਵੇ ਤਾਂ ਜ਼ਰੂਰ ਪ੍ਰਾਰਥਨਾ ਕਰਕੇ ਇਸ ਸੇਵਕਾਈ ਦੀ ਮਦਦ ਕਰੋ। ਮੈਂ ਚਾਹੁੰਦਾ ਹਾਂ ਪਿਆਰਿਓ, ਹੈਦਰਾਬਾਦ 'ਚ ਹਰ ਸ਼ਨੀਵਾਰ ਨੂੰ ਹੋਣ ਵਾਲੀ ਸਪਾਂਸਰ ਮੀਟਿੰਗ 'ਚ ਤੁਸੀਂ ਵੀ ਸ਼ਾਮਿਲ ਹੋ ਕੇ ਆਪਣੇ ਪਰਿਵਾਰ ਦੇ ਵੱਲੋਂ ਇੱਕ ਟੀਵੀ ਪ੍ਰੋਗਰਾਮ ਦੀ ਮਦਦ ਕਰੋਗੇ ਤਾਂ ਸੁਸਮਾਚਾਰ ਲੱਖਾਂ ਲੋਕਾਂ ਤੱਕ ਪਹੁੰਚਾਇਆ ਜਾਏਗਾ। ਮੈਂ ਬੇਨਤੀ ਕਰਦਾ ਹਾਂ ਕਿ ਇਸ ਹਫ਼ਤੇ ਕੀ ਪਰਿਵਾਰ 'ਚ ਕਿਸੇ ਦਾ ਜਨਮ ਦਿਨ ਹੈ ਜਾਂ ਪਰਮੇਸ਼ਵਰ ਨੇ ਕੋਈ ਤੁਹਾਡੇ ਜੀਵਨ 'ਚ ਚਮਤਕਾਰ ਕੀਤਾ, ਕੀ ਤੁਹਾਡੀ ਪ੍ਰਾਰਥਨਾ ਦਾ ਉੱਤਰ ਦਿੱਤਾ, ਜੇ ਦਿੱਤਾ ਹੈ, ਕੀ ਧੰਨਵਾਦੀ ਹੋ ਕੇ calvary ਆਵਾਜ਼ ਦੀ ਸਹਾਇਤਾ ਕਰਨਾ ਚਾਹੋਗੇ? ਜੇ ਪਰਮੇਸ਼ਵਰ ਨੇ ਸੰਤਾਨ ਦਿੱਤੀ ਆ, ਉਸ ਦਾ ਨਾਮ ਰੱਖਣਾ ਹੈ ਤਾਂ ਅੱਖਰ ਅਭਿਆਸ ਕਰਨਾ, ਮੂੰਹ ਜੂਠਾ ਕਰਵਾਉਣਾ, ਇਹਨਾਂ ਸ਼ੁਭ ਕੰਮਾਂ ਨੂੰ ਮੇਰੇ ਹੱਥਾਂ ਦੁਆਰਾ ਜੇ ਆਪਣੇ ਬੱਚਿਆਂ ਦੇ ਜੀਵਨ 'ਚ ਕਰਵਾਉਣਾ ਚਾਹੁੰਦੇ ਹੋ ਤਾਂ ਸ਼ਨੀਵਾਰ ਨੂੰ calvary ਆਵਾਜ਼ ਟੀਵੀ ਪ੍ਰੋਗਰਾਮ ਦੀ ਸਹਾਇਤਾ ਕਰਕੇ ਆਪਣੇ ਜੀਵਨ ਦੇ ਸ਼ੁਭ ਕੰਮਾਂ ਨੂੰ ਮੇਰੇ ਨਾਲ ਸੈਲੀਬ੍ਰੇਟ ਕਰਨ ਦੇ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਸਵਾਗਤ ਕਰਦਾ ਹਾਂ। ਯਾਨੀ ਮੇਰੀ ਮਿਹਨਤ 'ਚ ਤੁਸੀਂ ਵੀ ਹਿੱਸਾ ਲੈ ਕੇ ਸੁਸਮਾਚਾਰ ਵੰਡੋ। ਤੁਹਾਡੀ ਖੁਸ਼ੀ 'ਚ ਮੈਂ ਵੀ ਹਿੱਸਾ ਲੈ ਕੇ ਮੈਂ ਵੀ ਤੁਹਾਡੀ ਖੁਸ਼ੀ ਨੂੰ ਸਾਂਝੀ ਕਰਾਂ। ਮਨ ਤੋਂ ਚਾਹੁੰਦੇ ਹੋਏ ਇਸ ਅਦਭੁਤ ਪਰਮੇਸ਼ਵਰ ਦੇ ਸੁਸਮਾਚਾਰ ਨੂੰ ਪੂਰੀ ਦੁਨੀਆ ਤੱਕ ਲੈ ਕੇ ਜਾਣ ਲਈ ਤੁਹਾਡੀ ਪ੍ਰਾਰਥਨਾ ਤੇ ਤੁਹਾਡੇ ਸਹਿਯੋਗ ਨੂੰ ਚਾਹੁੰਦੇ ਹੋਏ ਪ੍ਰਭੂ 'ਚ ਤੁਹਾਡਾ ਪਿਆਰਾ ਸਤੀਸ਼ ਕੁਮਾਰ। ਸ਼ਾਲੋਮ, calvary ਪ੍ਰੇਅਰ ਟਾਵਰ 'ਚ ਤੁਹਾਡਾ ਸਵਾਗਤ ਹੈ। ਅਗਰ ਤੁਹਾਡੇ ਵਿੱਚੋਂ ਦੋ ਜਣੇ ਧਰਤੀ ਤੇ ਕਿਸੇ ਗੱਲ ਦੇ ਲਈ ਇੱਕ ਮਨ ਹੋ ਕੇ ਉਹਦੇ ਤੋਂ ਮੰਗੋਗੇ ਤਾਂ ਮੇਰੇ ਪਿਤਾ ਦੇ ਵੱਲੋਂ ਜਿਹੜਾ ਸਵਰਗ ਵਿੱਚ ਹੈ ਉਹਨਾਂ ਲਈ ਹੋ ਜਾਵੇਗਾ। ਇਸ ਤਰ੍ਹਾਂ ਯੀਸ਼ੂ ਮਸੀਹ ਨੇ ਸਾਨੂੰ ਸਿਖਾਇਆ। ਤੁਹਾਡੇ ਨਾਲ ਮਿਲ ਕੇ ਤੁਹਾਡੀਆਂ ਜ਼ਰੂਰਤਾਂ ਦੇ ਲਈ ਪ੍ਰਾਰਥਨਾ ਕਰਨ ਦੇ ਲਈ ਪ੍ਰਭੂ ਦੇ ਸੇਵਕ DrPSatishKumar ਦੁਆਰਾ ਸ਼ੁਰੂ ਕੀਤੀ ਗਈ ਅਦਭੁਤ ਸੇਵਕਾਈ ਹੈ calvary ਪ੍ਰੇਅਰ ਟਾਵਰ। ਤੁਸੀਂ ਕਿਹੜੇ ਵੀ ਇਲਾਕੇ ਦੇ ਹੋ, ਜਿਹੜੀ ਵੀ ਭਾਸ਼ਾ ਬੋਲੋ, ਤੁਹਾਡੇ ਨਾਲ ਮਿਲ ਕੇ ਤੁਹਾਡੀ ਭਾਸ਼ਾ ਵਿੱਚ ਤੁਹਾਡੇ ਨਾਲ ਮਿਲ ਕੇ 24 ਘੰਟੇ ਯੋਧੇ ਮਿਲ ਕੇ ਪ੍ਰਾਰਥਨਾ ਕਰਨ ਦੇ ਲਈ ਤਿਆਰ ਹੈ। ਹਰ ਰੋਜ਼ 5000 ਤੋਂ ਜ਼ਿਆਦਾ ਪ੍ਰਾਰਥਨਾਵਾਂ ਬੇਨਤੀਆਂ ਸਾਡੇ ਕੋਲ ਪਹੁੰਚਾਈਆਂ ਜਾਂਦੀਆਂ ਹੈ। ਪ੍ਰਭੂ ਦੇ ਸੇਵਕ ਪ੍ਰਾਰਥਨਾ ਕਰਦੇ ਆ ਅਤੇ ਪ੍ਰਾਰਥਨਾ ਯੋਧੇ ਪ੍ਰਾਰਥਨਾ ਕਰਦੇ ਆ, ਪੂਰੀ ਕਲੀਸਿਆ ਮਿਲ ਕੇ ਪ੍ਰਾਰਥਨਾ ਕਰਦੇ ਆ ਅਤੇ ਪ੍ਰਭੂ ਅਦਭੁਤ ਕੰਮ ਕਰ ਰਹੇ ਆ। ਜੇ ਤੁਹਾਨੂੰ ਪ੍ਰਾਰਥਨਾ ਦੀ ਲੋੜ ਹੈ ਤਾਂ ਸਕਰੀਨ ਤੇ ਦਿਖ ਰਹੇ ਨੰਬਰ ਤੇ ਹੁਣੇ ਕਾਲ ਕਰੋ। ਸਾਡੇ ਪ੍ਰਾਰਥਨਾ ਯੋਧਿਆਂ ਨਾਲ ਮਿਲ ਕੇ ਪ੍ਰਾਰਥਨਾ ਕਰੋ ਅਤੇ ਪ੍ਰਭੂ ਤੋਂ ਤੁਸੀਂ ਉੱਤਰ ਪਾਓ। ਪ੍ਰਾਰਥਨਾ ਕਰਨ ਦੇ ਲਈ ਸਾਡੇ ਨਾਲ ਸੰਪਰਕ ਕਰਨ ਵਾਲਾ ਨੰਬਰ ਹੈ 9100600300। ਸਾਰਿਆਂ ਨੂੰ ਬਚਾਉਣ ਦੇ ਲਈ ਇਸ ਲਈ 17 ਭਾਸ਼ਾਵਾਂ ਦੇ ਵਿੱਚ ਪ੍ਰਭੂ ਦੇ ਸੇਵਕ ਪ੍ਰਾਰਥਨਾ ਕਰਦੇ ਆ ਅਤੇ ਵਚਨ ਸੁਣਾਉਂਦੇ ਆ।